ਸਾਡੇ ਪਿੰਡ ਵਿੱਚ ਚਿੱਟਾ ਬਹੁਤ ਜ਼ਿਆਦਾ ਚੱਲਦਾ ਸੀਗਾ। ਅਸੀਂ ਲੜੇ ਆ, ਡਾਂਗਾਂ ਨਾਲ ਡਾਂਗ ਚਲਾਈ ਆ, ਡਾਂਗ ਮਾਰਚ ਕੀਤਾ, ਪਹਿਰੇ ਲਾਏ ਆ, ਦਿਨ ਰਾਤ ਇੱਕ ਕਰਕੇ ਅੱਜ ਅਸੀਂ ਕੁਛ ਹੱਦ ਤੱਕ ਕੰਟਰੋਲ ਕੀਤਾ। ਚਾਹੇ ਕੋਈ ਕਿਸੇ ਗਰੀਬ ਗੁਰਬੇ ਨਾਲ ਧੱਕਾ ਹੋ ਰਿਹਾ ਗਾ, ਵਿਤਕਰਾ ਹੋ ਰਿਹਾ, ਚਾਹੇ ਕੋਈ ਅਫਸਰਸ਼ਾਹੀ ਧੱਕਾ ਕਰਦੀ ਆ, ਅਸੀਂ ਅੱਗੇ ਹੋ ਕੇ ਲੜਾਂਗੇ, ਲੋਕਾਂ ਦੇ ਸਹਿਯੋਗ ਨਾਲ ਹੀ ਅੱਗੇ ਅਸੀਂ ਚੱਲਣਾਗਾ, ਖੜਾਂਗੇ। ਜਦੋਂ ਹੜ੍ਹਾਂ ਦਾ ਇਹ ਮਾਰ ਪਈ ਆ, ਸਾਡੇ ਪਿੰਡ ਚੋਂ ਤਕਰੀਬਨ ਲੱਖ ਰੁਪਏ ਦੇ ਕਰੀਬ ਇਕੱਠਾ ਰਾਸ਼ਨ ਕਰਕੇ ਅਸੀਂ ਹੜ੍ਹ ਪੀੜਤਾਂ ਨੂੰ ਦੇ ਕੇ ਆਏ ਆ। ਤੇ ਇਹ ਜੋ ਇਕੱਠੇ ਹੋਣ ਦੀ ਤਾਂ ਮੇਰੇ ਖਿਆਲ 'ਚ 1699 ਤੋਂ ਹੀ ਸਾਡੇ ਅੰਦਰ ਇਹ ਇੱਕ ਜਜ਼ਬਾ ਪੈਦਾ ਹੋ ਗਿਆ ਸੀ।
ਤੇ ਹੋਰ ਵੀ ਪਿੰਡਾਂ ਦੇ ਵਿੱਚ ਆ ਜਿਹੜਾ ਸਰਕਾਰ ਨੇ ਇਹ ਜ਼ਿੰਮੇਵਾਰੀ ਲਈ, ਅਸੀਂ ਖੇਡ ਗਰਾਊਂਡ ਆ ਜਿਹੜੇ ਉਹ ਪੱਕੇ ਤਾਂ ਕੰਪਲੀਟ ਆ ਜਿਹੜੇ ਉਹ ਤਿਆਰ ਕਰਾਂਗੇ ਤੇ ਜਿਮ ਡਾਈਟ ਦਾ ਪ੍ਰਬੰਧ ਕਰਾਂਗੇ।
ਤਕਰੀਬਨ 70 ਪਿੰਡਾਂ ਦਾ ਪੈਦਲ ਮਾਰਚ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਰਕਾਰ ਨੇ ਇਸ ਗੱਲ ਤੇ ਮੰਗ ਪੱਤਰ ਵੀ ਦਿੱਤੇ ਅਸੀਂ, ਉਹਨਾਂ ਨੇ ਇਹ ਗੱਲ ਧਿਆਨ 'ਚ ਲਿਆਂਦੀ ਗਈ ਹੈ। ਹੁਣ ਅੱਗੇ ਆਉਣ ਵਾਲੇ ਸਮੇਂ 'ਚ ਗਰਾਊਂਡਾਂ ਬਾਰੇ ਕੰਮ ਹੋਰ ਹੋ ਰਿਹਾ ਜੀ।
ਇਸ ਟਾਈਮ ਅਸੀਂ ਮੰਡੀ ਬਰੀਵਾਲਾ ਖੜੇ ਹੋਏ ਹਾਂ ਤੇ ਇੱਥੇ ਨੌਜਵਾਨਾਂ ਦੀ ਜਥੇਬੰਦੀ ਨੌਜਵਾਨ ਭਾਰਤ ਸਭਾ ਵੱਲੋਂ ਇੱਕ ਡੈਲੀਗੇਟ ਇਜਲਾਸ ਕੀਤਾ ਗਿਆ ਤੇ ਵੱਖ-ਵੱਖ ਪਿੰਡਾਂ ਤੋਂ ਡੈਲੀਗੇਟ ਇਸ ਇਜਲਾਸ ਦੇ ਵਿੱਚ ਪਹੁੰਚੇ। ਤਾਂ ਇਸ ਇਜਲਾਸ ਦੇ ਦੌਰਾਨ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਨੌਜਵਾਨ ਭਾਰਤ ਸਭਾ ਦੀਆਂ ਜੋ ਜੋ ਪ੍ਰਾਪਤੀਆਂ ਰਹੀਆਂ, ਉਹਨਾਂ ਬਾਰੇ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਇਸ ਬਰੀਵਾਲੇ ਦੀ ਇਲਾਕਾ ਕਮੇਟੀ ਦੀ ਚੋਣ ਕੀਤੀ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਭਾਰਤ ਸਭਾ ਤੋਂ ਕਿਸ ਤਰ੍ਹਾਂ ਦੇ ਸੰਘਰਸ਼ ਵਿੱਢੇ ਜਾਣੇ ਹੈਗੇ ਆ, ਕੀ ਕੀ ਇਹਨਾਂ ਦਾ ਮੰਤਵ ਆ, ਮੋਟਿਵ ਕੀ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ, ਤਮਾਮ ਗੱਲਬਾਤ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਜੋ ਨਵੀਂ ਇਲਾਕਾ ਕਮੇਟੀ ਦੀ ਚੋਣ ਹੋਈ ਆ, ਉਸ ਇਲਾਕਾ ਕਮੇਟੀ ਦੇ ਅਹੁਦੇਦਾਰ ਮੌਜੂਦ ਨੇ। ਖਾਸ ਤੌਰ ਦੇ ਉੱਤੇ ਗੁਰਤੇਜ ਸਿੰਘ ਨੂੰ ਆ ਜਿਹੜਾ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਨਾਲ ਇਹਨਾਂ ਦੇ ਕੁਝ ਸਾਥੀ ਹੈਗੇ ਆ ਜੋ ਹੋਰ ਅਹੁਦੇਦਾਰ ਆ, ਉਹਨਾਂ ਨਾਲ ਵੀ ਕੁਝ ਗੱਲਬਾਤ ਆ ਜਿਹੜੀ ਉਹ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਕਵਰਿੰਗ ਕਰਨ ਵਾਸਤੇ ਸਾਡੇ ਆਏ ਹੋਏ ਆ।
ਜੀ। ਅੱਛਾ ਬਾਈ, ਇਹ ਦੱਸਿਓ ਕਿ ਇਸ ਡੈਲੀਗੇਟ ਜੋ ਇਜਲਾਸ ਕੀਤਾ ਹੈਗਾ, ਕਿੰਨੇ ਕੁ ਦਿਨਾਂ ਦੀਆਂ ਤਿਆਰੀਆਂ ਜਿਹੜੀਆਂ ਤੁਹਾਨੂੰ ਕਰਨੀਆਂ ਪਈਆਂ?
ਅਸੀਂ ਜੀ ਲਗਭਗ ਕੋਈ 15-20 ਦਿਨਾਂ ਤੋਂ ਅਸੀਂ ਇਹ ਜਿਹੜੀਆਂ ਤਿਆਰੀਆਂ ਤੇ ਲੱਗੇ ਹੋਏ ਸੀਗੇ। ਅਸੀਂ ਸੱਤ ਪਿੰਡਾਂ ਦਾ ਜਿਹੜਾ ਇਹ ਇਜਲਾਸ ਕਰਨਾ ਸੀਗਾ ਤੇ ਅਸੀਂ ਇੱਥੇ ਕਾਮਯਾਬ ਹੋਏ ਆ, 11 ਪਿੰਡ ਬਿਠਾਉਣ 'ਚ ਕਾਮਯਾਬ ਹੋਏ ਆ ਜੀ।
ਅੱਛਾ, ਨੌਜਵਾਨਾਂ ਦਾ ਜਿਹੜਾ ਰਿਸਪੌਂਸ ਆ ਜਿਹੜਾ ਬਾਈ ਕਿਸ ਤਰ੍ਹਾਂ ਦਾ ਰਿਹਾ ਹੈਗਾ ਇਸ ਇਜਲਾਸ ਦੇ ਦੌਰਾਨ? ਉਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਆ ਜਿਹੜਾ ਦਿੱਤਾ ਹੈ?
ਜਿਹੜੇ ਨੌਜਵਾਨ ਤਾਂ ਜੀ ਐਜੂਕੇਸ਼ਨ ਨਾਲ ਸੰਬੰਧ ਰੱਖਦੇ ਆ, ਉਹ ਨੌਜਵਾਨ ਤਾਂ ਪੂਰਾ ਹੁੰਗਾਰਾ ਦਿੰਦੇ ਆ। ਕੁਝ ਕੁ ਪਿੰਡ ਪੱਧਰੀ ਨੌਜਵਾਨ ਆ ਜਾਂਦੇ ਆ, ਉਹਨਾਂ 'ਚ ਇੱਕ ਗੱਲ ਪਹੁੰਚਾਉਣ ਲਈ ਅਸੀਂ ਇਹ ਜੋ ਇਜਲਾਸ ਅੱਜ ਕੀਤਾ ਗਿਆ, 11 ਪਿੰਡ ਦੇ ਇਕੱਠ ਕਰਕੇ ਇੱਕ ਮੈਂਬਰ ਕਮੇਟੀ ਚੁਣੀ ਹੋਈ ਹੈ ਤੇ ਉਹਦੇ ਵਾਸਤੇ ਚੁਣੀ ਹੈ ਜੋ ਬੱਚੇ ਜੋ ਪਿੰਡ ਪੱਧਰੀ ਰਹਿ ਚੁੱਕੇ ਆ, ਜੋ ਐਜੂਕੇਸ਼ਨ ਨਾਲ ਨਹੀਂ ਜੁੜੇ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ, ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਸਤੇ ਅਸੀਂ ਕਮੇਟੀ ਦੀ ਚੋਣ ਕੀਤੀ ਆ। ਤੇ ਅਸੀਂ ਪੂਰੇ ਆਪਦੇ ਮਤਲਬ ਤਨ ਮਨ ਦੇ ਨਾਲ ਇਹ ਕਮੇਟੀ ਦੀ ਜੋ ਮੰਨ ਕੇ ਚੱਲ ਚੋਣ ਹੋਈ ਆ, ਅਸੀਂ ਆਪਦਾ ਵਰਕ ਪੂਰਾ ਦੇਵਾਂਗੇ।
ਅੱਛਾ ਬਾਈ ਜੀ, ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ ਹੈਗਾ ਤੇ ਤੁਹਾਨੂੰ ਇਹ ਜਿਹੜਾ ਇਸ ਜਥੇਬੰਦੀ ਦੇ ਵਿੱਚ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਹੈ ਜਿਹੜਾ, ਜਾਂ ਪਹਿਲਾਂ ਤੁਸੀਂ ਕੀ ਕੀ ਕੁਝ ਸਿੱਖਿਆ ਹੈਗਾ ਤੇ ਅੱਜ ਵਾਲੇ ਪ੍ਰੋਗਰਾਮ ਦੇ ਵਿੱਚੋਂ ਕੀ ਤਜਰਬਾ ਹਾਸਲ ਕੀਤਾ ਤੁਸੀਂ?
ਰਿਸਪੌਂਸ ਬਹੁਤ ਵਧੀਆ ਰਿਹਾ ਜੀ, ਕਾਫੀ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਜੁੜ ਰਹੇ ਆ। ਔਰ ਜੋ ਇਸ ਸਾਨੂੰ ਤਜਰਬੇ ਦੀ ਗੱਲ ਹੋਈ ਆ, ਅਸੀਂ ਕਾਫੀ ਲੰਬੇ ਸਮੇਂ ਤੋਂ ਪਿੰਡ ਚੱਕ ਗਾਂਧਾ ਸਿੰਘ ਵਿੱਚ ਨੌਜਵਾਨ ਭਾਰਤ ਸਭਾ ਵਿੱਚ ਕੰਮ ਕਰ ਰਹੇ ਆ। ਐਜ਼ ਆ ਅਸੀਂ ਕਾਫੀ ਮੁੱਦੇ ਲੜੇ ਆ। ਸਾਡੇ ਪਿੰਡ ਵਿੱਚ ਚਿੱਟਾ ਬਹੁਤ ਜ਼ਿਆਦਾ ਚੱਲਦਾ ਸੀਗਾ, ਅਸੀਂ ਲੜੇ ਆ, ਡਾਂਗਾਂ ਨਾਲ ਡਾਂਗ ਚਲਾਈ ਆ, ਡਾਂਗ ਮਾਰਚ ਕੀਤਾ, ਪਹਿਰੇ ਲਾਏ ਆ, ਦਿਨ ਰਾਤ ਇੱਕ ਕਰਕੇ ਅੱਜ ਅਸੀਂ ਕੁਛ ਹੱਦ ਤੱਕ ਕੰਟਰੋਲ ਕੀਤਾ। ਤੇ ਹੋਰ ਅੱਗੇ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਐਸੇ ਮੁੱਦਿਆਂ 'ਤੇ ਲੜਾਂਗੇ, ਚਾਹੇ ਕੋਈ ਕਿਸੇ ਗਰੀਬ ਗੁਰਬੇ ਨਾਲ ਧੱਕਾ ਹੋ ਰਿਹਾ ਗਾ, ਵਿਤਕਰਾ ਹੋ ਰਿਹਾ, ਚਾਹੇ ਕੋਈ ਅਫਸਰਸ਼ਾਹੀ ਧੱਕਾ ਕਰਦੀ ਆ, ਅਸੀਂ ਅੱਗੇ ਹੋ ਕੇ ਲੜਾਂਗੇ, ਲੋਕਾਂ ਦੇ ਸਹਿਯੋਗ ਨਾਲ ਹੀ ਅੱਗੇ ਅਸੀਂ ਚੱਲਣਾ ਗਾ, ਖੜਾਂਗੇ। ਔਰ ਅਸੀਂ ਚਾਹੁੰਦੇ ਹਾਂ ਵੀ ਹਰੇਕ ਨੌਜਵਾਨ ਆਵੇ, ਅੱਗੇ ਜੁੜੇ, ਤਾਂ ਕਿ ਇਹ ਜੋ ਸਰਕਾਰਾਂ ਧੱਕੇ ਕਰ ਰਹੀਆਂ, ਆਪਣੇ ਆਮ ਹੀ ਗੱਲਾਂ ਚੱਲੀ ਜਾਂਦੀਆਂ, ਵੀ ਇਹਨਾਂ ਨੂੰ ਕੰਟਰੋਲ 'ਚ ਕੀਤਾ ਜਾ ਸਕੇ।
ਜੀ। ਅੱਛਾ, ਕੁਝ ਹੋਰ ਵੀ ਸਿੱਖਣ ਨੂੰ ਮਿਲਿਆ ਹੈਗਾ ਹੜ੍ਹਾਂ ਦੇ ਦੌਰਾਨ? ਕੋਈ ਵੱਖਰਾ ਨਜ਼ਰੀਆ ਜਿਹੜਾ ਉਹ ਤੁਹਾਨੂੰ ਨੌਜਵਾਨ ਭਾਰਤ ਸਭਾ ਨੇ ਦਿੱਤਾ ਹੋਵੇ, ਹੜ੍ਹਾਂ ਨੂੰ ਦੇਖਣ ਦਾ ਕੋਈ ਵੱਖਰਾ ਨਜ਼ਰੀਆ?
ਸਿੱਖਣ ਨੂੰ ਤਾਂ ਵੀਰੇ ਇਹ ਆ ਵੀ ਅਸੀਂ ਪਹਿਲਾਂ ਤੋਂ ਹੀ ਇਕੱਠੇ ਰਲ ਕੇ ਚੱਲ ਰਹੇ ਸੀ। ਐਤਕੀਂ ਜਦੋਂ ਹੜ੍ਹਾਂ ਦਾ ਇਹ ਮਾਰ ਪਈ ਆ, ਸਾਡੇ ਪਿੰਡ 'ਚੋਂ ਤਕਰੀਬਨ ਲੱਖ ਰੁਪਏ ਦੇ ਕਰੀਬ ਇਕੱਠਾ ਰਾਸ਼ਨ ਕਰਕੇ ਅਸੀਂ ਹੜ੍ਹ ਪੀੜਤਾਂ ਨੂੰ ਦੇ ਕੇ ਆਏ ਹਾਂ। ਤੇ ਇਹ ਜੋ ਇਕੱਠੇ ਹੋਣ ਦੀ ਤਾਂ ਮੇਰੇ ਖਿਆਲ 'ਚ 1699 ਤੋਂ ਹੀ ਸਾਡੇ ਅੰਦਰ ਇਹ ਇੱਕ ਜਜ਼ਬਾ ਪੈਦਾ ਹੋ ਗਿਆ ਸੀਗਾ ਜੀ।
ਜੀ।
ਹਾਂਜੀ, ਹੁਣ ਮਤਲਬ ਕਿ ਅਸੀਂ ਜਦੋਂ ਦੇ ਇਕੱਠੇ ਹੋਏ ਹਾਂ, ਤਜਰਬਾ ਹੀ ਹੋ ਰਿਹਾ, ਦਿਨ ਦਿਨ ਸਿੱਖਣ ਨੂੰ ਇਹੀ ਮਿਲ ਰਿਹਾ ਵੀ ਏਕੇ ਨਾਲ ਹੀ ਇਨਕਲਾਬ ਲਿਆ ਸਕਦੇ ਹਾਂ।
ਜੀ। ਅੱਛਾ ਬਾਈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਪ੍ਰੋਗਰਾਮ ਆ ਜਿਹੜੇ ਇਸ ਇਜਲਾਸ ਦੇ ਦੌਰਾਨ ਮਿੱਥੇ ਗਏ ਹੈਗੇ ਆ? ਇਸ ਇਲਾਕੇ ਦੇ ਵਿੱਚ ਜਿਹੜੇ ਕਿਸ ਕਿਸ ਤਰ੍ਹਾਂ ਦੇ ਪ੍ਰੋਗਰਾਮ ਆ ਜਿਹੜੇ ਉਹ ਤੁਸੀਂ ਕਰਨ ਜਾ ਰਹੇ ਹੋ?
ਅਸੀਂ ਅੱਗੇ ਜਿਹੜੇ ਪ੍ਰੋਗਰਾਮ ਮਿੱਥੇ ਹੋਏ ਆ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜੀ ਜਿਹੜੇ ਪਿੰਡ ਰਹਿ ਗਏ ਆ ਉਹਨਾਂ ਵਿੱਚ ਪੱਕੀਆਂ ਕਮੇਟੀਆਂ ਦੀਆਂ ਚੋਣ ਕਰਾਂਗੇ ਜੀ। ਤੇ ਦੂਸਰਾ ਜਿਹੜਾ ਮਾਮਲਾ ਹੈਗਾ ਗਾ ਖੇਡ ਗਰਾਊਂਡਾਂ ਦਾ, ਉਹ ਸਾਡਾ ਲਗਭਗ ਹੱਲ ਹੋ ਗਿਆ ਜੀ। ਅਸੀਂ ਹੁਣ ਉਹਨਾਂ ਨੂੰ ਲਾਗੂ ਕਰਾਉਣਾ ਪਿੰਡਾਂ ਦੇ ਵਿੱਚ, ਕਿੱਥੇ ਕਿੱਥੇ ਖੇਡ ਗਰਾਊਂਡ ਆ ਜਿਹੜੇ ਉਹ ਬਣ ਚੁੱਕੇ ਆ, ਅਸੀਂ ਉਹਨਾਂ ਨੂੰ ਦੇਖਭਾਲ ਆ ਜਿਹੜੀ ਉਹ ਕਰਾਂਗੇ। ਤੇ ਦੂਸਰਾ ਅਸੀਂ ਨਾਲ ਨਾਲ ਨਸ਼ੇ ਦੇ ਖਿਲਾਫ ਆ ਜਿਹੜੀ ਵੱਡੀ ਗਿਣਤੀ 'ਚ ਲਾਮਬੰਦ ਲੋਕਾਂ ਨੂੰ ਕਰਕੇ ਨੌਜਵਾਨਾਂ ਨੂੰ, ਅਸੀਂ ਉਹਦਾ ਵੀ ਜਿਹੜਾ ਸੰਘਰਸ਼ ਆ ਤਿੱਖਾ ਵਿੱਢਾਂਗੇ ਜੀ।
ਅੱਛਾ ਬਾਈ ਜੀ, ਇੱਕ ਇਹ ਵੀ ਹੈਗਾ ਨਾ ਵੀ ਤੁਸੀਂ ਕਿਹਾ ਵੀ ਗਰਾਊਂਡ ਵਾਲਾ ਮਾਮਲਾ ਜਿਹੜਾ ਹੱਲ ਹੋ ਗਿਆ, ਕਿੱਥੇ ਹੱਲ ਹੋਇਆ, ਕਿਸ ਪੱਧਰ ਤੀਕ ਹੱਲ ਹੋਇਆ? ਕੋਈ ਤੁਹਾਡੇ ਕੋਲੇ ਕੋਈ ਡਾਟਾ ਹੋਊਗਾ ਉਹਦਾ?
ਸਾਡੇ ਕੋਲੇ ਡਾਟਾ ਜੀ ਅੱਜ ਹੀ ਸਾਨੂੰ ਇਜਲਾਸ ਦੇ ਵਿੱਚ ਹੀ ਸੂਚਨਾ ਮਿਲੀ ਸੀਗੀ। ਮੰਗਾ ਜੀ ਆਜ਼ਾਦ ਜਿਹੜਾ ਸਾਡਾ ਜਨਰਲ ਸਕੱਤਰ ਆ ਸੂਬਾ ਆਗੂ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜਾ ਮਾਮਲਾ ਇਹ ਆਪਣਾ ਹੱਲ ਹੋ ਗਿਆ, 45 ਲੱਖ ਰੁਪਈਆ ਜਿਹੜਾ ਇਹ ਜਾਰੀ ਕਰਤਾ ਸਰਕਾਰ ਨੇ। ਤੇ ਇਹ ਖੇਡ ਗਰਾਊਂਡ ਆ ਜਿਹੜਾ ਬਹੁਤ ਹੀ ਜਲਦ ਚੱਕ ਗਾਂਧਾ ਸਿੰਘ ਵਾਲੇ ਦੇ ਵਿੱਚ ਤੁਹਾਨੂੰ ਪੱਕਾ ਜਿਹੜਾ ਉਹ ਮਿਲੂਗਾ ਦੇਖਣ ਨੂੰ। ਤੇ ਹੋਰ ਵੀ ਪਿੰਡਾਂ ਦੇ ਵਿੱਚ ਆ ਜਿਹੜਾ ਸਰਕਾਰ ਨੇ ਇਹ ਜ਼ਿੰਮੇਵਾਰੀ ਲਈ, ਅਸੀਂ ਖੇਡ ਗਰਾਊਂਡ ਆ ਜਿਹੜੇ ਉਹ ਪੱਕੇ ਤਾਂ ਕੰਪਲੀਟ ਆ ਜਿਹੜੇ ਉਹ ਤਿਆਰ ਕਰਾਂਗੇ ਤੇ ਜਿਮ ਡਾਈਟ ਦਾ ਪ੍ਰਬੰਧ ਕਰਾਂਗੇ।
ਅੱਛਾ ਬਾਈ ਜੀ, ਆਪਾਂ ਜੇਕਰ ਦੇਖੀਏ ਨਾ ਪਿਛਲੇ ਸਮੇਂ ਦੇ ਦੌਰਾਨ 2024 ਦੇ ਸਿਆਲਾਂ ਦੇ ਦੌਰਾਨ ਆ ਜਿਹੜਾ ਇੱਕ ਤੁਹਾਡੀ ਜਥੇਬੰਦੀ ਵੱਲੋਂ ਮਾਰਚ ਕੀਤਾ ਗਿਆ ਸੀਗਾ, ਪੈਦਲ ਮਾਰਚ ਕੀਤਾ ਗਿਆ ਸੀਗਾ, ਉਹਦੇ ਵਿੱਚ ਜਿਹੜੀ ਗਰਾਊਂਡਾਂ ਬਾਰੇ ਆ ਜਿਹੜਾ ਉਹ ਵੱਡੀ ਡਿਮਾਂਡ ਉਠਾਈ ਗਈ ਸੀਗੀ। ਹੁਣ ਪੰਜਾਬ ਸਰਕਾਰ ਕਿਤੇ ਨਾ ਕਿਤੇ ਗਰਾਊਂਡਾਂ ਬਾਰੇ ਗੱਲ ਕਰਨ ਲੱਗੀ ਆ। ਤੁਹਾਨੂੰ ਲੱਗਦਾ ਹੈਗਾ ਕਿਤੇ ਨਾ ਕਿਤੇ ਇਹ ਪ੍ਰਾਪਤੀ ਜਿਹੜੀ ਨਾਲ ਨਾਲ ਤੁਹਾਡੀ ਜਥੇਬੰਦੀ ਦੀ ਵੀ ਆ?
ਬਹੁਤ ਜ਼ਿਆਦਾ ਪ੍ਰਾਪਤੀ ਹੈ ਜੀ। ਤਕਰੀਬਨ 70 ਪਿੰਡਾਂ ਦਾ ਪੈਦਲ ਮਾਰਚ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਰਕਾਰ ਨੇ ਇਸ ਗੱਲ ਤੇ ਮੰਗ ਪੱਤਰ ਵੀ ਦਿੱਤੇ ਸੀ, ਉਹਨਾਂ ਨੇ ਇਹ ਗੱਲ ਧਿਆਨ 'ਚ ਲਿਆਂਦੀ ਗਈ ਹੈ। ਹੁਣ ਅੱਗੇ ਆਉਣ ਵਾਲੇ ਸਮੇਂ 'ਚ ਗਰਾਊਂਡਾਂ ਬਾਰੇ ਕੰਮ ਹੋਰ ਹੋ ਰਿਹਾ ਜੀ, ਸ਼ੁਰੂ ਹੋਣ ਲੱਗੇ ਜੀ।
ਅੱਛਾ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਖਰ?
ਨੌਜਵਾਨਾਂ ਨੂੰ ਸਾਡਾ ਇਹੀ ਸੁਨੇਹਾ, ਵੱਧ ਚੜ੍ਹ ਕੇ ਜਿਹੜਾ ਨੌਜਵਾਨ ਭਾਰਤ ਸਭਾ ਦੇ ਮੈਂਬਰ ਬਣਨ ਤੇ ਨੌਜਵਾਨ ਭਾਰਤ ਸਭਾ ਜਿਹੜੀ ਉਹ ਜੁਆਇਨ ਕਰਨ, ਤੇ ਤਾਂ ਜੋ ਆ ਜਿਹੜਾ ਬੇਰੁਜ਼ਗਾਰੀ ਦਾ ਭੱਤੇ ਦੀ ਮੰਗ ਆਪਾਂ ਉਹ ਜਿਹੜੀ ਆ ਕਰ ਸਕਦੇ ਆ, ਤੇ ਤਾਂ ਜੋ ਇੱਥੇ ਜਿਹੜਾ ਬੇਰੁਜ਼ਗਾਰੀ ਉਹਨੂੰ ਦੂਰ ਆਪਾਂ ਕਰ ਸਕਦੇ ਹਾਂ।